ਪਿਛਲੇ ਦਿਨੀਂ ਖਨੌਰੀ ਬਾਡਰ ਤੇ ਹਰਿਆਣਾ ਪੁਲਿਸ ਵਲੋਂ ਚਲਾਈ ਗੋਲੀ ਦੇ ਨਾਲ ਇੱਕ ਨੌਜਵਾਨ ਕਿਸਾਨ ਦੇ ਬੇਟੇ ਦੀ ਮੌਤ ਤੇ ਸੰਯੁਕਤ ਕਿਸਾਨ ਮੋਰਚਾ ਨੇ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ ਅਤੇ ਅੱਜ ਪੰਜਾਬ ਭਰ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਅੱਗੇ ਅਤੇ ਟਰੱਕ ਯੂਨੀਅਨ ਚੌਂਕ ਵਿੱਚ ਚੱਕਾ ਜਾਮ ਕਰਕੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਅਤੇ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੇ ਪੁਤਲੇ ਸਾੜ ਕੇ ਇਹਨਾਂ ਤਿੰਨਾਂ ਤੇ 302 ਦਾ ਪਰਚਾ ਦਰਜ ਕਰਨ ਦੀ ਮੰਗ ਕੀਤੀ। ਹੋਰ ਕਿਸਾਨਾਂ ਨੇ ਕੀ ਕਿਹਾ, ਆਓ ਦੇਖਦੇ ਹਾਂ।
ਹਾਂਜੀ, ਅੱਜ ਧਰਨਾ ਦਿੱਤਾ ਗਿਆ ਡੀਸੀ ਦਫ਼ਤਰ ਦੇ ਮੂਹਰੇ, ਕੀ ਕਹੋਗੇ ਇਹਦੇ ਬਾਰੇ?
ਅੱਜ ਅਸੀਂ ਜਿਹੜੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਭਾਰਤ, ਅਮਿਤ ਸ਼ਾਹ ਅਤੇ ਹਰਿਆਣੇ ਦਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ, ਉੱਥੇ ਦਾ ਡੀਜੀਪੀ ਸੂਰਤੀਜੀਤ ਸਿੰਘ ਕਪੂਰ ਹੈ, ਇਹਨਾਂ ਦੇ ਪੁਤਲੇ ਫੂਕ ਰਹੇ ਹਾਂ। ਜਿਹੜਾ ਇਹਨਾਂ ਨੇ ਜਾਣੀ ਜ਼ਬਰ ਕੀਤਾ ਉੱਥੇ ਲੋਕਾਂ ਦੇ ਉੱਤੇ, ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਉਹਦੇ ਖਿਲਾਫ ਉਤਰੇ ਆ। ਜਿਹੜੀ ਗੱਲ ਆ ਰਹੀ ਹੈ ਕਿ ਉੱਥੇ ਬਗੈਰ ਵਰਦੀਆਂ 'ਚੋਂ ਉਹ ਇਹ ਆਪਦੇ ਬੰਦੇ ਪਿਛਲੇ ਦਿਨ ਵੀ ਫੜਿਆ ਸੀ, ਇੱਕ ਹਰਿਆਣਾ ਦੀ ਪੰਜਾਬ ਪੁਲਿਸ ਦਾ ਮੁਲਾਜ਼ਮ ਫੜਿਆ ਸੀਗਾ। ਉਹ ਇਧਰੋਂ ਸੀਆਈਡੀ ਕਰਦਾ ਸੀ ਜਾਂ ਹੁੱਲੜਬਾਜੀ ਆਪ ਹੋ ਕੇ ਕਰਦਾ ਸੀ ਤਾਂ ਕਿ ਨੌਜਵਾਨ ਅੱਗੇ ਹੋਣ, ਉਹ ਪੱਥਰ ਚੱਕ ਚੱਕ ਕੇ ਮਾਰਦਾ ਸੀ, ਉਹਦੇ ਪਿੱਛੇ ਦੇਖ ਕੇ ਨੌਜਵਾਨ ਲੱਗਦੇ ਸੀ। ਇਹ ਜਿਹੜੀ ਕੱਲ ਪਰਸੋਂ ਜਾਂ ਗੋਲੀ ਘਟਨਾ ਹੋਇਆ, ਉਹ ਕੋਈ ਇੰਨਾ ਨਹੀਂ ਹੈਗਾ ਕਿ ਉਧਰੋਂ ਬਾਰਡਰ ਦੇ ਪਰਲੀ ਸਾਈਡ ਤੋਂ ਗੋਲੀ ਆਈ ਆ। ਗੋਲੀ ਪਿਸਟਲ ਦੇ ਨਾਲ ਚੱਲੀ ਹੋਈ ਆ, ਗੋਲੀ ਬਿਲਕੁਲ ਨਜ਼ਦੀਕ ਮਾਰੀ ਆ। ਤਾਂ ਉੱਥੋਂ ਕਲੀਅਰ ਹੁੰਦਾ ਕਿ ਉਹਨੇ ਬੰਦੇ ਵਿੱਚ ਛੱਡ ਕੇ ਇਧਰੋਂ ਨੁਕਸਾਨ ਕਰਵਾਇਆ ਜਿਹੜਾ।
ਜਿਹੜਾ ਪੰਜਾਬੀ ਨੌਜਵਾਨ ਸ਼ਹੀਦ ਕੀਤਾ ਗਿਆ, ਉਹ ਉੱਧਰ ਹੀ ਜਿਹੜੀ ਫੋਰਸ ਸੀ, ਉਹ ਇੱਧਰ ਪੰਜਾਬ ਚ ਆ ਕੇ ਮਾਰੀ ਹੈ। ਉਹਦੇ ਬਾਰੇ ਸੀਐਮ ਦੋਸ਼ੀ ਨਹੀਂ ਮੰਨਦੇ ਤੁਸੀਂ ਸੀਐਮ?
ਬਿਲਕੁਲ ਦੋਸ਼ੀ ਹੈ। ਇਹ ਰਲੇ ਹੋਏ ਆ ਕਿ ਸੀਐਮ ਭਗਵੰਤ ਮਾਨ ਉਹਨਾਂ ਨਾਲ ਰਲਿਆ ਹੋਇਆ ਹੈਗਾ।
ਇਹ ਸਾਡੀ ਪੰਜਾਬ ਦੀ ਪੁਲਿਸ ਕੀ ਕਰਦੀ ਹੈ ਫਿਰ?
ਪੰਜਾਬ ਦੀ ਪੁਲਿਸ ਨੂੰ ਤਾਂ ਆਰਡਰ ਸੀਐਮ ਦੇ ਰਿਹਾ ਕਿ ਤੁਸੀਂ ਰੋਕਣਾ ਨਹੀਂ ਉਹਨਾਂ ਨੂੰ, ਕਿਉਂਕਿ ਇਹ ਸਰਕਾਰ ਨਾਲ ਮਿਲੀ ਆ। ਜਿਹੜੇ ਲੋਕ ਕਹਿੰਦੇ ਸੀ ਭਗਵੰਤ ਮਾਨ ਲੋਕ ਹਿਤੈਸ਼ੀ ਹੈ, ਪਰ ਭਗਵੰਤ ਮਾਨ ਬੀਜੇਪੀ ਦੇ ਇਸ਼ਾਰਿਆਂ ਤੇ ਚੱਲ ਰਿਹਾ। ਇਹ ਨਹੀਂ ਕਹਿੰਦਾ ਚਾਹੁੰਦਾ ਕਿ ਲੋਕ ਉਧਰ ਨੂੰ ਵਧਣ, ਲੋਕ ਆਪਣੀਆਂ ਮੰਗਾਂ ਹੱਕੀ ਮਨਾ ਸਕਣ। ਇਹ ਨਾਲ ਰਲ ਕੇ ਬੀਜੇਪੀ ਦੇ ਸਾਡੇ ਲੋਕਾਂ ਦਾ ਘਾਣ ਕਰਨ ਲੱਗਿਆ ਹੋਇਆ ਮੁੱਖ ਮੰਤਰੀ ਭਗਵੰਤ ਮਾਨ।
ਪੰਜਾਬ ਸਰਕਾਰ ਮਤਲਬ ਮੋਦੀ ਸਰਕਾਰ ਨਾਲ ਮਿਲ ਕੇ ਘਾਣ ਕਰ ਰਿਹਾ?
ਬਿਲਕੁਲ ਨਾਲ ਮਿਲ ਕੇ ਚੱਲ ਰਹੇ ਨੇ ਕਿ ਉਹਨਾਂ ਦੇ ਪੈਰ ਦੇ ਵਿੱਚ ਪੈਰ ਧਰਦੇ ਹੈਗੇ, ਉਹਨਾਂ ਦੇ ਨਾਲ ਇਸ਼ਾਰਿਆਂ ਤੇ ਕੰਮ ਕਰਦੇ ਹੈਗੇ।
ਪੰਜਾਬ ਸਰਕਾਰ ਸੰਯੁਕਤ ਮੋਰਚੇ ਦੇ ਹੱਕ ਦੇ ਵਿੱਚ ਕੋਈ ਹਰਾ ਨਾ ਮਾਰਦੀ?
ਕੋਈ ਵੀ ਸਰਕਾਰ ਸੰਯੁਕਤ ਕਿਸਾਨ ਮੋਰਚੇ ਦੇ ਹੱਕ ਦੇ ਵਿੱਚ ਕਦੇ ਨਾਰਾ ਨਹੀਂ ਮਾਰਦੀ, ਕਿਉਂਕਿ ਇਹ ਜਿਹੜੀ ਕੁਰਸੀ ਹੈ, ਕੁਰਸੀ WTO ਜਿਵੇਂ ਕਹਿੰਦੀ ਆ ਉਵੇਂ ਇਹਨਾਂ ਦੇ ਹੁਕਮ ਹੁੰਦੇ ਨੇ। ਜਦੋਂ ਪਿੱਛੇ ਕਾਂਗਰਸ ਦਾ ਮੁੱਖ ਮੰਤਰੀ ਚੰਨੀ ਬਣਿਆ ਸੀ, ਉਹਨੇ ਇੱਕ ਸਵੇਰੇ ਆਰਡਰ ਕੀਤਾ ਕਿ 17.5 ਏਕੜ ਵਾਲਾ ਕਾਨੂੰਨ ਮੈਂ ਪਾਸ ਕਰਤਾ। WTO ਨੇ ਪਿੱਛੋਂ ਉਹਦੀ ਖਿੱਚੀ ਡੋਰ, ਤਾਂ ਹੱਥ ਨੂੰ ਉਹਨੇ ਜਵਾਬ ਦਿੱਤਾ ਕਿ ਮੈਂ ਉਹ ਵਾਪਸ ਲੈ ਲਿਆ ਕਾਨੂੰਨ। ਇਹ ਕੁਰਸੀ ਹੈ ਜਿਹੜੀ WTO ਦੇ ਇਸ਼ਾਰਿਆਂ ਤੇ, ਉਹਨਾਂ ਦੇ ਇਸ਼ਾਰਿਆਂ ਤੇ ਚੱਲਦੀ ਹੈ, ਜਿਵੇਂ ਉਹ ਕਹਿੰਦੇ।
ਸਾਰੀਆਂ ਸਰਕਾਰਾਂ ਰਲੀਆਂ ਮਿਲੀਆਂ ਹੁੰਦੀਆਂ।
ਬਿਲਕੁਲ ਰਲੀਆਂ ਮਿਲੀਆਂ ਸਰਕਾਰਾਂ ਨੇ। ਅਸੀਂ ਤਾਂ ਲੋਕਾਂ ਨੂੰ ਕਹਿੰਦੇ ਆ ਕਿ ਲੋਕ ਜਦੋਂ ਆਪਦੀ ਆਈ ਤੇ ਆ ਜਾਣ, ਫਿਰ ਇਹ ਹੱਕ ਮਨਾ ਲੈਂਦੇ ਆ। ਜਿਵੇਂ ਹੁਣ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਗਲੇ ਫੈਸਲੇ ਲੈ ਚੁੱਕੇ ਹੈਗੇ, ਦਿੱਲੀ ਜਾਣ ਦੇ ਫੈਸਲੇ ਆ ਗਏ ਆ ਜਾਂ ਟਰੈਕਟਰ ਮਾਰਚ ਦੇ ਫੈਸਲੇ ਆਏ ਆ, ਉਹਨਾਂ ਤੇ ਪੂਰੇ ਭਾਰਤ ਦੇ ਵਿੱਚ ਅੰਦੋਲਨ ਜਦੋਂ ਤੇਜ਼ ਹੋਇਆ, ਫਿਰ ਇਹ ਸਰਕਾਰ ਦੀ ਜਿਹੜੀ ਸਿਆਸੀ ਜ਼ਮੀਨ ਖਿਸਕਦੀ ਹੈ। ਜਦੋਂ ਸਿਆਸੀ ਜ਼ਮੀਨ ਹਿੱਲੂਗੀ ਇਹਨਾਂ ਦੀ, ਫਿਰ ਇਹਨਾਂ ਦੀ ਕੁਰਸੀ ਜਾਂਦੀ ਹੈਗੀ।
2024 ਆ ਗਿਆ, ਹੁਣ ਇਸ ਟਾਈਮ ਇਲੈਕਸ਼ਨ ਹੋਣਾ 2024 ਦੇ ਵਿੱਚ, ਤੁਸੀਂ ਪੰਜਾਬ ਸਰਕਾਰ ਦੇ ਵਿਰੁੱਧ ਕੀ ਕਰੋਗੇ?
ਦੇਖੋ, ਅਸੀਂ ਤਾਂ ਹਰੇਕ ਸਰਕਾਰਾਂ ਦੇ ਵਿਰੁੱਧ ਹੀ ਕਰਦੇ ਹਾਂ। ਪੰਜਾਬ ਸਰਕਾਰ ਦੇ ਵਿਰੁੱਧ, ਜਿਹੜੀ ਵੀ ਮਰਜ਼ੀ ਸਰਕਾਰ ਆ ਜੇ, ਸਾਡਾ ਤਾਂ ਹਰੇਕ ਦੇ ਖਿਲਾਫ ਹੀ ਮੋਰਚਾ ਖੁੱਲਦਾ, ਕਿਉਂਕਿ ਇਹਨਾਂ ਨੇ ਸਾਨੂੰ ਦੇਣਾ ਕੁਝ ਨਹੀਂ, ਸਾਤੋਂ ਖੋਹਣ ਦੀਆਂ ਨੀਤੀਆਂ ਬਣਾ ਰਹੇ ਨੇਗੇ ਇਹ। ਚਾਹੇ ਪੰਜਾਬ ਸਰਕਾਰ ਅਕਾਲੀਆਂ ਦੀ ਆਏ, ਚਾਹੇ ਕਾਂਗਰਸ ਦੀ ਆਏ, ਚਾਹੇ ਭਗਵੰਤ ਮਾਨ ਜਿਹੜੇ ਲੋਕ ਬਦਲਾਵ ਦੀ ਸਰਕਾਰ ਕਹਿੰਦੇ ਇਹ ਆ ਜੇ, ਇਹਨਾਂ ਨੇ ਦੇਣਾ ਕੁਝ ਨਹੀਂ, ਲੋਕਾਂ ਦਾ ਖੋਹਣ ਦੀਆਂ ਨੀਤੀਆਂ ਬਣਾ ਰਹੇ ਨੇ। ਉਹਨਾਂ ਚੀਜ਼ਾਂ ਤੇ ਸਾਰੀਆਂ ਸਰਕਾਰਾਂ ਚੱਲਦੀਆਂ ਨੇਗੀਆਂ।
ਤੁਸੀਂ ਇਹ ਗੱਲ ਮੰਨਦੇ ਹੋ ਮੋਦੀ ਸਰਕਾਰ ਵੱਲੋਂ ਘੱਟ ਗਿਣਤੀ ਨੂੰ ਕੁਚਲਿਆ ਜਾ ਰਿਹਾ?
ਬਿਲਕੁਲ ਹੈ, ਘੱਟ ਗਿਣਤੀ ਨੂੰ ਕੁਚਲਿਆ ਜਾ ਰਿਹਾ। ਜੰਮੂ ਕਸ਼ਮੀਰ ਦੇ ਵਿੱਚ ਧਾਰਾ 370 ਤੋੜੀ ਹੈਗੀ। ਇਹ ਮੋਦੀ ਸਰਕਾਰ ਜਿਹੜੇ ਚਾਹੁੰਦੀ ਹੈ ਕਿ ਸਾਡਾ ਰਾਜ ਜਿਹੜਾ ਪੂਰੇ ਭਾਰਤ ਦੇ ਵਿੱਚ ਹੈ, ਇਹਨਾਂ ਨੇ RSS ਦਾ ਰਾਜ ਕਰਾਉਣ ਦੇ ਲਈ ਘੱਟ ਗਿਣਤੀਆਂ ਦੇ ਉੱਤੇ ਹਮਲੇ ਕਰਦੀ ਆ ਰਹੀ ਆ। ਇਦੋਂ ਤੇਜ਼ ਕਰਨੇ ਹਮਲੇ ਨੇ ਜੇ ਸਾਡੇ ਲੋਕ ਨਾ ਇਕੱਠੇ ਹੋਏ।
ਕੋਈ ਘੱਟ ਗਿਣਤੀਆਂ ਨੂੰ ਮੈਸੇਜ?
ਅਸੀਂ ਤਾਂ ਕਹਿੰਦੇ ਆ ਲੋਕਾਂ ਨੂੰ ਕਿ ਆਓ ਭਰਾਵੋ, ਆਪਾਂ ਇਕੱਠੇ ਹੋ ਕੇ ਇਹਦਾ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰੀਏ, ਕਿਉਂਕਿ ਜੇ ਐਂ ਇਕੱਲੇ ਇਕੱਲੇ ਰਹੇ ਤਾਂ ਮੋਦੀ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਤਕੜੇ ਜ਼ਬਰ ਕਰਨ ਜਾ ਰਹੀ ਹੈਗੀ। ਘੱਟ ਗਿਣਤੀ ਨੂੰ ਕਹਿਣਾ ਕਿ ਆਪਾਂ ਇਕੱਠੇ ਹੋਈਏ, ਇਕੱਠੇ ਹੋ ਕੇ ਇਹਦਾ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰੀਏ।
ਹਾਂਜੀ, ਅੱਜ ਧਰਨਾ ਦਿੱਤਾ ਗਿਆ, ਕਿਸ ਮਕਸਦ ਨੂੰ ਲੈ ਕੇ?
ਅੱਜ ਜਿਹੜਾ ਧਰਨਾ ਦਿੱਤਾ ਹੋਇਆ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ, ਪੂਰੇ ਭਾਰਤ ਦੇ ਵਿੱਚ ਜਿਹੜਾ ਇੱਥੇ ਅਮਿਤ ਸ਼ਾਹ ਸੈਂਟਰ ਦੀ ਮੋਦੀ ਸਰਕਾਰ ਦਾ, ਖੱਟਰ ਹਰਿਆਣਾ ਦੀ ਸਰਕਾਰ ਨੇ ਸਾਡੇ ਬੱਚਿਆਂ ਦੇ ਉੱਤੇ ਜ਼ੁਲਮ ਕਰਿਆਗਾ ਬਾਰਡਰ ਦੇ ਉੱਤੇ, ਖਨੋਰੀ ਬਾਡਰ ਦੇ ਉੱਤੇ, ਜੋ ਸ਼ਾਂਤਮਈ ਬਗੈਰ ਹਥਿਆਰਾਂ ਤੋਂ ਝੰਡੇ ਦੇ ਡੰਡੇ ਦੇ ਨਾਲ ਆਪਦੀ ਹੱਕੀ ਮੰਗਾਂ ਮੰਗਣ ਲਈ ਦਿੱਲੀ ਵੱਲ ਨੂੰ ਜਾ ਰਹੇ ਤੇ ਉਹਨਾਂ ਤੇ ਸਰੇਆਮ ਗੋਲੀਆਂ ਨਾਲ ਪ੍ਰਸਾਦ ਕਰਕੇ ਕਈ ਜ਼ਖਮੀ ਕਰਤੇ, ਇੱਕ ਸਾਡੇ 21 ਸਾਲ ਦਾ ਨੌਜਵਾਨ ਸ਼ਹੀਦ ਕਰਤਾ।
ਅੱਛਾ, ਕੁਛ ਉੱਥੇ ਮੁਲਾਜ਼ਮ ਬਣ ਕੇ ਬੰਦਿਆਂ ਨੇ ਗੋਲੀਆਂ ਚਲਾਈਆਂ ਨੇ, ਪੱਤਰਕਾਰ ਸਵਾਲ ਜਵਾਬ ਵੀ ਕਰ ਰਹੇ ਨੇ, ਤੇ ਉਹ ਕੌਣ ਨੇ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ ਬਿਨਾਂ ਵਰਦੀ ਤੋਂ?
ਉਹ ਬਗੈਰ ਵਰਦੀ ਤੋਂ RSS ਦੇ ਗੁੰਡੇ ਨੇ, ਵਿੱਚ ਵਾੜੇ ਹੋਏ ਨੇ, ਉਹ ਬਗੈਰ ਵਰਦੀ ਦੇ ਵਿੱਚ ਗੋਲੀਆਂ ਚਲਾ ਰਹੇ ਨੇ। ਉਹ ਸਾਡੇ ਘੱਟ ਗਿਣਤੀਆਂ ਨੂੰ ਦਬਾ ਕੇ ਰੱਖਣਾ ਚਾਹੁੰਦੇ ਨੇ, ਉਹ RSS ਦਾ ਇੱਥੇ ਰਾਜ ਲਿਆਉਣਾ ਚਾਹੁੰਦੇ ਨੇ, ਹਿੰਦੂ ਰਾਜ ਲਿਆਉਣਾ ਚਾਹੁੰਦੇ ਨੇ। ਇਸ ਕਰਕੇ ਉਹਨਾਂ ਨੇ RSS ਦੇ ਗੁੰਡੇ ਵਿੱਚ ਵਾੜੇ ਹੋਏ ਨੇ, ਬਗੈਰ ਵਰਦੀ ਤੋਂ ਉੱਥੇ ਨਿਸ਼ਾਨੇ ਲਾ ਲਾ ਗੋਲੀਆਂ ਮਾਰਦੇ ਨੇ। ਜਿਹੜਾ ਬੰਦਾ ਸਿਰ ਗਰਮਾ ਦੇਖ ਕੇ ਵੀ ਕਿਹੜਾ ਵੱਧ ਹੋਊਗਾ, ਖਾਸ ਕਰਕੇ ਪੱਗ ਵਾਲ ਨੂੰ ਜ਼ਿਆਦਾ ਟਾਰਗੇਟ ਕਰਦੇ।
ਜਿਹੜਾ ਸੰਯੁਕਤ ਮੋਰਚੇ ਵੱਲੋਂ ਇਹ ਧਰਨਾ ਹੈ, ਇਸ ਇਕੱਲੀ ਇਹੀ ਜਗ੍ਹਾ ਜਾਂ ਹੋਰ ਵੀ ਹੈ ਪੰਜਾਬ 'ਚ?
ਇਹ ਪੂਰੇ ਭਾਰਤ ਦੇ ਵਿੱਚ ਅੱਜ, ਪੰਜਾਬ 'ਚ ਨਹੀਂ, ਪੂਰੇ ਭਾਰਤ ਦੇ ਵਿੱਚ ਅੱਜ। ਕੱਲ ਚੰਡੀਗੜ੍ਹ ਮੀਟਿੰਗ ਹੋਈ ਸੀ 22 ਤਰੀਕ ਦੀ, ਇਹ 4 ਵਜੇ 4:30 ਵਜੇ ਕਾਲ ਆਈ ਹੈਗੀ ਵੀ ਪੂਰੇ ਭਾਰਤ ਦੇ ਵਿੱਚ ਅੱਜ ਇਹਨਾਂ ਦੇ ਪੁਤਲੇ ਫੂਕਣੇ ਨੇ। ਹਰਿਆਣੇ ਦੇ ਵਿੱਚ ਕੱਲ ਸਾਰੇ ਰੋਡ ਜਾਮ ਹੋ ਗਏ ਨੇ ਤੇ ਇੱਕ ਨਹੀਂ, ਰਾਜਸਥਾਨ ਦੇ ਵਿੱਚ, ਯੂਪੀ ਦੇ ਸਾਰੇ ਜਗ੍ਹਾ ਤੇ ਪੁਤਲੇ ਫੂਕਣੇ ਨੇ ਅੱਜ ਇਹਨਾਂ ਦੇ।
ਤੁਸੀਂ ਆ ਜਾਓ।